ਸਾਥੀਓ, ਭਾਈ ਸਾਹਿਬ ਨੇ ਆਖਿਆ ਵੀ ਸਾਨੂੰ ਆਨੰਦ 'ਚ ਰਹਿਣ ਦਾ ਤਰੀਕਾ ਆਉਣਾ ਚਾਹੀਦਾ ਹੈ, ਭਾਵੇਂ ਉਹ ਗਰੀਬੀ ਹੈ ਤੇ ਭਾਵੇਂ ਉਹ ਅਮੀਰੀ ਹੈ, ਪਰ ਆਨੰਦ ਲੈਣ ਦਾ ਤਰੀਕਾ ਹੁੰਦਾ ਹੈ। ਤੁਸੀਂ ਵੀ ਸੁਣੋ ਭਾਈ ਸਾਹਿਬ ਨੇ ਕੀ ਆਖਿਆ।
ਮੈਂ ਤੁਹਾਨੂੰ ਪੁੱਛਦਾ, ਬੋਲ ਕੇ ਦੱਸੋ, ਕੀ ਆਨੰਦ 'ਚ ਰਹਿਣਾ ਸੰਭਵ ਹੈ? ਹੈ। ਗਰੀਬੀ 'ਚ ਵੀ ਰਿਹਾ ਜਾ ਸਕਦਾ। ਵੇਖੇ ਨੇ ਬੰਦੇ ਗਰੀਬੀ 'ਚ ਵੀ ਬੜੇ ਆਨੰਦ 'ਚ ਰਹਿੰਦੇ ਨੇ, ਹੈਗੇ ਨੇ ਕਈ। ਜੇ ਇਹ ਸੰਭਵ ਹੈ, ਇਹਦਾ ਮਤਲਬ ਉਹਨਾਂ ਦੇ ਬ੍ਰੇਨ ਦੀ ਟ੍ਰੇਨਿੰਗ ਹੋਰ ਤਰ੍ਹਾਂ ਦੀ ਹੈ। ਤੇ ਇਹ ਵੀ ਹੋ ਸਕਦਾ ਬੰਦਾ ਅਰਬਾਂਪਤੀ ਬਣ ਕੇ ਵੀ ਦੁਖੀ ਹੋਵੇ, ਇਹ ਵੀ ਹੋ ਸਕਦਾ। ਅਮੀਰ ਬਣ ਜਾਓ, ਹੋਰ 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 ਹੋਰ, ਬਿਲ ਗੇਟਸ ਬਣ ਜਾਓ, ਦੁਨੀਆ ਦੇ ਅਮੀਰ ਬੰਦਿਆਂ ਦੇ ਵਿੱਚੋਂ ਕਹਿ ਲਓ ਇੱਕ ਬੰਦਾ ਉਹ ਬਿਲ ਗੇਟਸ, ਸਭ ਤੋਂ ਅਮੀਰ, ਉਹਨੂੰ ਪਤਾ ਹੀ ਨਹੀਂ ਕਿੰਨਾ ਪੈਸਾ ਉਹਦੇ ਕੋਲ, ਕਿੰਨੇ ਬਿਲੀਅਨ ਡਾਲਰ ਨੇ। ਘਰ ਵਾਲੀ ਤੇ ਉਹਦੀ ਵੀ ਛੱਡ ਕੇ ਚਲੀ ਗਈ, ਪਿੱਛੇ ਜਿਹੇ ਤਲਾਕ ਹੋਇਆ, ਛੱਡ ਕੇ ਚਲੀ ਗਈ, ਕਹਿੰਦੀ ਮੈਂ ਨਹੀਂ ਤੇਰੇ ਨਾਲ ਰਹਿਣਾ। ਦੁਨੀਆ ਦਾ ਸਭ ਤੋਂ ਅਮੀਰ ਬੰਦੇ ਦੀ ਘਰ ਵਾਲੀ ਛੱਡ। ਹੁਣ ਪੁਆਇੰਟ ਕੀ ਹੈ? ਮਾਈਂਡ ਸੈੱਟ ਕਰਨਾ। ਰੱਬ ਤੇ ਭਰੋਸਾ ਨਾ ਕਰੋ, ਚਾਹੇ ਕਰੋ ਨਾ ਕਰੋ, ਆਨੰਦ ਤੇ ਭਰੋਸਾ ਕਰੋ।